ਇੱਥੇ ਸੰਗਤਾਂ ਸਾਨੂੰ ਪਿਆਰ ਨਾਲ ਬੈਠ ਕੇ ਸੁਣਵਾਜਿਆ ਗਿਆ। ਆਪ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ। ਬਹੁਤ ਹੀ ਸਤਿਕਾਰਯੋਗ ਕੌਮ ਦੇ ਮਹਾਨ ਵਿਦਵਾਨ ਢਾਡੀ ਗਿਆਨੀ ਪੰਜ ਕਲਾ ਪੰਜ ਕਲਾ ਸ਼ਾਸਤਰ, ਇੱਕ ਹੀਰਿਆਂ ਜੜੀ ਸੁਨਹਿਰੀ ਕਲਗੀ ਔਰ ਇੱਕ ਰੇਸ਼ਮੀ ਪੁਸ਼ਾਕ ਸਤਿਗੁਰਾਂ ਵਾਸਤੇ ਚੰਦਨ ਦੀ ਚੌਂਕੀ ਲੈ ਕੇ ਅਸਾਮ ਦੀ ਧਰਤੀ ਤੋਂ ਚੱਲ ਕੇ ਸਤਿਗੁਰਾਂ ਦੇ ਵਿਆਹ ਅੰਦਰ ਸ਼ਾਮਲ ਹੋ ਕੇ ਸਤਿਗੁਰੂ ਨੂੰ ਸਤਿਗੁਰੂ ਨੂੰ ਇਹ ਭੇਟਾਵਾਂ ਦੇ ਕੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਕੋਟ ਕਪੂਰੇ ਦੇ ਰਹਿਣ ਵਾਲਾ ਚੌਧਰੀ ਚੌਧਰੀ ਕਪੂਰ ਸਿੰਘ, ਜਿਨੇ ਮਹਾਰਾਜ ਦੇ ਕੋਲੋਂ ਪਰਿਵਾਰ ਸਮੇਤ ਅੰਮ੍ਰਿਤ ਛਕਿਆ ਸੀ, ਉਹ ਕਪੂਰ ਸਿੰਘ ਚੌਧਰੀ ਮਹਾਰਾਜ ਨੂੰ ਵਿਆਹ ਦੀ ਖੁਸ਼ੀ ਅੰਦਰ ਇੱਕ ਨੀਲਾ ਘੋੜਾ, ਅਸਲ ਵਿੱਚ ਉਹ ਘੋੜਾ ਨੀਲਾ ਨਹੀਂ ਸੀ, ਕਈ ਵਾਰੀ ਆਪਾਂ ਭੁਲੇਖਾ ਖਾ ਜਾਂਦੇ ਆ ਵੀ ਉਹ ਘੋੜਾ ਨੀਲਾ ਸੀ। ਸਾਧ ਸੰਗਤ, ਉਹ ਘੋੜਾ ਨੀਲਾ ਨਹੀਂ ਸੀ। ਆਮ ਤੁਸੀਂ ਦੇਖਦੇ ਹੋ ਕਿ ਘੋੜੇ ਚਿੱਟੇ ਰੰਗ ਦੇ ਹੁੰਦੇ ਆ, ਡੱਬ ਖੜੱਬੇ ਹੁੰਦੇ ਆ, ਲਾਲ ਹੁੰਦੇ ਆ, ਪਰ ਬਹੁਤ ਜਗ੍ਹਾ ਤੇ ਸਾਨੂੰ ਇਤਿਹਾਸ 'ਚ ਪੜ੍ਹਨ ਵਾਸਤੇ ਮਿਲਦਾ ਕਿ ਮਹਾਰਾਜ ਦੇ ਕੋਲ ਨੀਲਾ ਘੋੜਾ ਸੀ। ਉਹ ਘੋੜਾ ਨੀਲਾ ਨਹੀਂ ਸੀ, ਉਹ ਕੋਟ ਕਪੂਰੇ ਦੇ ਚੌਧਰੀ ਨੇ ਮਹਾਰਾਜ ਨੂੰ ਜਿਹੜਾ ਘੋੜਾ ਭੇਟਾ ਕੀਤਾ ਸੀ ਨਾ, ਇਤਿਹਾਸ ਦੀ ਸਾਖੀ ਦੱਸਦੀ, ਉਹ ਪਾਕਿਸਤਾਨ ਦੇ ਅੰਦਰ ਇੱਕ ਪਿੰਡ ਹੈ, ਉਹ ਪਿੰਡ ਦਾ ਨਾਂ ਹੈ ਪਿੰਡ ਨੀਲਾ। ਉਸ ਪਿੰਡ ਦੇ ਵਿੱਚੋਂ ਖਰੀਦ ਕੇ ਘੋੜਾ ਮਹਾਰਾਜ ਨੂੰ ਭੇਟਾ ਕੀਤਾ ਤੇ ਸਤਿਗੁਰਾਂ ਨੇ ਪੁੱਛਿਆ ਸੀ, ਚੌਧਰੀ ਸਾਹਿਬ ਇਹ ਘੋੜਾ ਕਿੱਥੋਂ ਲੈ ਕੇ ਆਏ ਹੋ? ਹੱਥ ਜੋੜ ਕੇ ਬੇਨਤੀ ਕਰਦਾ ਹੈ, ਪਾਤਸ਼ਾਹ ਨੀਲੇ ਪਿੰਡ ਚੋਂ ਲਿਆਂਦਾ ਹੈ। ਸਤਿਗੁਰੂ ਕਹਿੰਦੇ ਇਹਦਾ ਨਾਂ ਹੀ ਰੱਖ ਦਿੰਦੇ ਨੀਲਾ। ਉਹਦਾ ਮਹਾਰਾਜ ਨੇ ਨਾਂ ਰੱਖਿਆ ਸੀ ਨੀਲਾ। ਜਿਵੇਂ ਘੋੜਿਆਂ ਦੇ ਨਾਂ ਨੇ ਦਿਲਬਾਗ ਘੋੜਾ, ਗੁਲਬਾਗ ਘੋੜਾ, ਦਿਲਜਾਨ ਘੋੜਾ, ਇਸੇ ਤਰ੍ਹਾਂ ਹੀ ਸਾਧ ਸੰਗਤ ਇੱਕ ਬਾਬਾ ਬੁੱਢਾ ਸਾਹਿਬ ਦੇ ਅੰਸ਼ ਬੰਸ ਵਿੱਚੋਂ ਹੋਏ ਨੇ ਬਾਬਾ ਗੁਰਬਖਸ਼ ਸਿੰਘ ਜੀ। ਉਹਨਾਂ ਨੇ ਵਿਆਹ ਦੀ ਖੁਸ਼ੀ ਅੰਦਰ ਇੱਕ ਬਾਜ ਭੇਟਾ ਕੀਤਾ ਔਰ ਸੌ ਸੋਨੇ ਦੀਆਂ ਮੋਹਰਾਂ ਭੇਟਾ ਕਰਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਹੁਣ ਮਹਾਰਾਜ ਦੇ ਸਹੁਰਿਆਂ ਵੱਲੋਂ ਚਿੱਠੀ ਆਈ, ਸਹੁਰਿਆਂ ਵੱਲੋਂ ਚਿੱਠੀ ਆਈ ਭਾਈ ਹਰਜਸ ਜੀ, ਜਿਹੜੇ ਗੁਰੂ ਸਾਹਿਬ ਦੇ ਰਿਸ਼ਤੇ 'ਚ ਸਹੁਰਾ ਸਾਹਿਬ ਲੱਗਦੇ ਸਨ, ਉਹਨਾਂ ਨੇ ਸੁਨੇਹਾ ਭੇਜਿਆ, ਸਤਿਗੁਰੂ ਕਿਰਪਾ ਕਰਕੇ ਬਰਾਤ ਸਮੇਂ ਸਿਰ ਲੈ ਕੇ ਲਾਹੌਰ ਦੀ ਧਰਤੀ ਤੇ ਪਹੁੰਚ ਜਾਣਾ। ਤੇ ਮਹਾਰਾਜ ਨੇ ਉਹ ਚਿੱਠੀ ਦਾ ਜਵਾਬ ਦਿੱਤਾ ਸੀ ਬੜੇ ਪਿਆਰ ਦੇ ਨਾਲ। ਸਤਿਗੁਰਾਂ ਨੇ ਚਿੱਠੀ ਦਾ ਜਵਾਬ ਦਿੱਤਾ ਕਿ ਅਸੀਂ ਬਰਾਤ ਲਾਹੌਰ ਨਹੀਂ ਲੈ ਕੇ ਆਵਾਂਗੇ। ਸਹੁਰਿਆਂ ਵੱਲੋਂ ਫੇਰ ਮਹਾਰਾਜ ਨੂੰ ਬੜੇ ਪਿਆਰ ਨਾਲ ਬੇਨਤੀ ਕੀਤੀ, ਸਤਿਗੁਰੂ ਕੀ ਗੱਲ, ਸਾਡੇ ਕੋਲ ਕੋਈ ਗਲਤੀ ਹੋ ਗਈ? ਮਹਾਰਾਜ ਤੁਸੀਂ ਬਰਾਤ ਲਾਹੌਰ ਕਿਉਂ ਨਹੀਂ ਲੈ ਕੇ ਆਉਣਾ? ਸਤਿਗੁਰੂ ਅਸੀਂ ਤੇ ਬੜੀਆਂ ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ ਬਰਾਤ ਦਾ ਸਵਾਗਤ ਕਰਨਾ ਚਾਹੁੰਦੇ ਆ। ਤੇ ਮਹਾਰਾਜ ਕਹਿੰਦੇ ਬਰਾਤ ਅਸੀਂ ਇਸ ਕਰਕੇ ਲਾਹੌਰ ਨਹੀਂ ਲੈ ਕੇ ਆਉਣਾ, ਉਹ ਲਾਹੌਰ ਜਿੱਥੇ ਪੰਜਵੇਂ ਪਾਤਸ਼ਾਹ ਨੂੰ, ਜਿੱਥੇ ਸਾਡੇ ਵੱਡ ਵਡੇਰਿਆਂ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ, ਅਸੀਂ ਨਹੀਂ ਚਾਹੁੰਦੇ ਕਿ ਉਸ ਥਾਂ ਤੇ ਆ ਕੇ ਅਸੀਂ ਵਿਆਹ ਦੀਆਂ ਖੁਸ਼ੀਆਂ ਮਨਾਈਏ। ਮਹਾਰਾਜ ਅਸੀਂ ਚਾਹੁੰਦੇ ਸਾਂ ਤੁਹਾਡੇ ਚਰਨ ਲਾਹੌਰ ਦੀ ਧਰਤੀ ਤੇ ਪੈਂਦੇ, ਲਾਹੌਰ ਦੀ ਧਰਤੀ ਪਵਿੱਤਰ ਹੁੰਦੀ। ਸਤਿਗੁਰੂ ਸਾਡੀਆਂ ਤੇ ਆਸਾਂ ਮੁਰਾਦਾਂ ਅਧੂਰੀਆਂ ਰਹਿ ਗਈਆਂ। ਮਹਾਰਾਜ ਕਹਿੰਦੇ ਤੁਸੀਂ ਚਾਹੁੰਦੇ ਹੋ ਬਰਾਤ ਲਾਹੌਰ ਆਵੇ, ਅਸੀਂ ਤੁਹਾਡੀ ਵੀ ਇੱਛਾ ਪੂਰੀ ਕਰਨੀ ਹੈ। ਅਸੀਂ ਉਸ ਲਾਹੌਰ ਵਿੱਚ ਬਰਾਤ ਨਹੀਂ ਲੈ ਕੇ ਆਉਣੀ, ਅਸੀਂ ਅਨੰਦਪੁਰ ਸਾਹਿਬ ਦੇ ਨੇੜੇ ਇੱਕ ਨਵਾਂ ਨਗਰ ਵਸਾ ਦੇਣਾ, ਨਵਾਂ ਪਿੰਡ ਵਸਾ ਦੇਣਾ ਹੈ। ਮਹਾਰਾਜ ਕਹਿੰਦੇ ਉਸ ਪਿੰਡ ਦਾ ਨਾਂ ਹੀ ਰੱਖ ਦੇਣਾ ਗੁਰੂ ਕਾ ਲਾਹੌਰ, ਉਹਦਾ ਨਾਂ ਰੱਖ ਦੇਣਾ ਗੁਰੂ ਕਾ ਲਾਹੌਰ। ਸਾਧ ਸੰਗਤ, ਮਹਾਰਾਜ ਨੇ ਨਵਾਂ ਨਗਰ ਵਸਾਇਆ, ਉਹਦਾ ਨਾਂ ਰੱਖਿਆ ਗੁਰੂ ਕਾ ਲਾਹੌਰ। ਸਤਿਗੁਰਾਂ ਨੇ ਆਪਣੇ ਸਹੁਰਿਆਂ ਨੂੰ ਚਿੱਠੀ ਭੇਜੀ, ਆਓ ਸਾਰੇ ਮਿਲ ਮਿਲ ਕੇ ਸਾਰੇ ਤੁਸੀਂ ਗੁਰੂ ਕੇ ਲਾਹੌਰ 'ਚ ਪਹੁੰਚ ਜਾਓ। ਉਹ ਸਾਰਾ ਮਹਾਰਾਜ ਦਾ ਸਹੁਰਾ ਪਰਿਵਾਰ ਮੇਲ ਲੈ ਕੇ ਚੱਲਿਆ ਆਪਣੇ ਲਾਹੌਰ ਦੇ ਵਿੱਚੋਂ ਤੇ ਪਹੁੰਚ ਗਿਆ ਗੁਰੂ ਕੇ ਲਾਹੌਰ। ਇੱਥੇ ਵੀ ਮਹਾਰਾਜ ਨੇ ਬੜਾ ਸੋਹਣਾ ਪ੍ਰਬੰਧ ਕੀਤਾ ਸੀ ਸੰਗਤਾਂ ਵਾਸਤੇ। ਬਾਬਾ ਸੰਗੋ ਸ਼ਾਹ ਜੀ, ਬਾਬਾ ਜੀਤਮਲ ਜੀ, ਮਾਮਾ ਕਿਰਪਾਲ ਚੰਦ ਦੀ ਡਿਊਟੀ ਲਾਈ ਸੀ ਕਿ ਇੱਥੇ ਵੀ ਤੁਸੀਂ ਸੰਗਤਾਂ ਦੇ ਰਹਿਣ ਵਾਸਤੇ ਪ੍ਰਬੰਧ ਕਰਨਾ ਹੈ। ਜਦੋਂ ਸਾਰਾ ਮੇਲ ਲੈ ਕੇ ਭਾਈ ਹਰਜਸ ਪਹੁੰਚਾ ਗੁਰੂ ਕੇ ਲਾਹੌਰ, ਤੇ ਜਦੋਂ ਗੁਰੂ ਕੇ ਲਾਹੌਰ ਰੰਗ ਬਰੰਗੇ ਤੰਬੂ ਵੇਖੇ ਨਾ, ਜਿਵੇਂ ਬਸੰਤ ਰੁੱਤ ਅੱਜ ਹੈ, ਬਸੰਤ ਰੁੱਤ ਹੈ, ਬਸੰਤ ਰੁੱਤ ਆਉਣ ਤੇ ਜਿਵੇਂ ਬਾਗਾਂ ਵਿੱਚ ਵੰਨ ਸੁਵੰਨੇ ਫੁੱਲ ਖਿਲਦੇ ਨੇ, ਇਹ ਤਾਂ ਰੰਗ ਬਰੰਗੇ ਤੰਬੂ ਵੇਖੇ ਤੇ ਮਨ ਖੁਸ਼ੀਆਂ ਨਾਲ ਝੂਮ ਉੱਠਿਆ। ਸਾਰੀ ਸੰਗਤ ਨੇ ਬੜੇ ਪਿਆਰ ਨਾਲ ਹੱਥ ਜੋੜ ਕੇ ਆਖਿਆ, ਧੰਨ ਕਲਗੀਧਰ ਪਿਤਾ, ਤੁਸੀਂ ਧੰਨ ਹੋ, ਤੁਹਾਡੀਆਂ ਰਮਜ਼ਾਂ ਨੂੰ ਤੁਸੀਂ ਜਾਣਦੇ ਹੋ। ਇੱਧਰ ਬੜੇ ਪਿਆਰ ਦੇ ਨਾਲ ਸਾਰਾ ਪਰਿਵਾਰ ਲੈ ਕੇ ਭਾਈ ਹਰਜਸ ਗੁਰੂ ਕੇ ਲਾਹੌਰ ਪਹੁੰਚ ਜਾਂਦਾ ਹੈ ਤੇ ਇੱਧਰ ਮੇਰੇ ਪਾਤਸ਼ਾਹ ਦੀ ਬਰਾਤ ਅੱਜ ਉਹ ਭਾਗਾਂ ਵਾਲਾ ਦਿਨ ਚੜਿਆ, ਤੇਈ ਹਾੜ ਸੰਮਤ ਸਤਾਰਾਂ ਸੌ ਚੌਂਤੀ, ਇੱਕੀ ਜੂਨ ਸੋਲਾਂ ਸੌ ਸਤੱਤਰ ਨੂੰ ਮੇਰੇ ਪਾਤਸ਼ਾਹ ਦੀ ਬਰਾਤ ਲੱਗੀ ਹੈ ਚੜ੍ਹਨ। ਖੁਸ਼ੀਆਂ ਦੇ ਨਾਲ, ਚਾਵਾਂ ਦੇ ਨਾਲ, ਨਗਾਰਿਆਂ ਦੇ ਨਾਲ, ਜੈਕਾਰਿਆਂ ਦੇ ਨਾਲ ਮੇਰੇ ਪਾਤਸ਼ਾਹ ਦੀ ਬਰਾਤ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਗੁਰੂ ਕੇ ਲਾਹੌਰ ਵੱਲ ਨੂੰ ਜਿਵੇਂ ਜਾਂਦੀ ਹੈ, ਉਹਨਾਂ ਲਾਈਨਾਂ ਨੂੰ ਢਾਡੀ ਜਥਾ ਆਪ ਜੀ ਦੇ ਚਰਨਾਂ ਵਿੱਚ ਚੰਦ ਲਾਈਨਾਂ ਹੇ ਇਹੋ ਮਿਲੇ ਕਰ ਰਿਹਾ।
ਆ ਦਿਨ ਚੜਿਆ ਅੱਜ ਭਾਗਾਂ ਭਰਿਆ ਤਾਂ ਮਾਤਾ ਸ਼ਗਨ ਮਨਾਏ ਜੀ। ਦਿਨ ਚੜਿਆ ਅੱਜ ਭਾਗਾਂ ਭਰਿਆ ਮਾਤਾ ਸ਼ਗਨ ਮਨਾਏ ਜੀ। ਕਲਗੀਧਰ ਨੂੰ ਸੁੰਦਰ ਬਸਤਰ ਜਿਸ ਦਮ ਗਏ ਦਮ ਗਏ ਸਜਾਏ ਜੀ।
ਜੋ ਤੇ ਪਈਆਂ ਫੁੱਲ ਬਰਸਾਉਂਦੇ, ਖੁਸ਼ੀ ਚ ਮੰਗਲ ਗਾਉਣ ਚੱਲੇ। ਜਾਚੜੀ ਗੁਰੂ ਕਲਗੀਧਰ ਦੀ
ਜੀਤਾ ਰਾਣੀ ਵਿਆਹੁਣ ਚੱਲੇ। ਜਾਚੜੀ ਗੁਰੂ ਕਲਗੀਧਰ ਦੀ ਜੀਤਾ ਰਾਣੀ ਵਿਆਹੁਣ ਚੱਲੇ। ਆ ਨੀਲੇ ਘੋੜੇ ਉੱਪਰ ਚੜਿਆ ਤਾਂ ਸਜਦਾ ਸ਼ਾਹ ਅਸਵਾਰਾਂ ਦਾ। ਨੀਲੇ ਘੋੜੇ ਉੱਪਰ ਚੜਿਆ ਸਜਦਾ ਸ਼ਾਹ ਅਸਵਾਰਾਂ ਦਾ। ਸੱਜੇ ਖੱਬੇ ਵੀਰ ਅਕਾਲੀ, ਦਲ ਫੱਬੇ ਸਰਦਾਰਾਂ ਦਾ। ਸੱਜੇ ਖੱਬੇ ਵੀਰ ਅਕਾਲੀ, ਦਲ ਫੱਬੇ ਸਰਦਾਰਾਂ ਦਾ।
ਰਚਿਆ ਨਾਲ ਹੋਰ ਗੁਰੂ ਦਾ, ਰਚਿਆ ਨਾਲ ਹੋਰ ਗੁਰੂ ਦਾ, ਜਨ ਮੁਬਾਰਕ ਪਾਉਣ ਚੱਲੇ।
ਜਾਚੜੀ ਗੁਰੂ ਕਲਗੀਧਰ ਦੀ ਜੀਤਾ ਰਾਣੀ ਵਿਆਹੁਣ ਚੱਲੇ। ਜਾਚੜੀ ਗੁਰੂ ਕਲਗੀਧਰ ਦੀ ਜੀਤਾ ਰਾਣੀ ਵਿਆਹੁਣ ਚੱਲੇ। ਆ ਜੱਟ ਹਾਰ ਨਾਈ ਤੇ ਛੀਪੇ ਵੱਖੋ ਵੱਖ ਨੇ ਸਾਜਰੇ। ਜੋ ਬਾਗਾਂ ਵਿੱਚ ਰੰਗ ਬਰੰਗੇ ਤੇ ਫੁੱਲ ਗੁਲਾਬ ਦੇ ਫੱਬਰੇ। ਜੋ ਬਾਗਾਂ ਵਿੱਚ ਰੰਗ ਬਰੰਗੇ ਫੁੱਲ ਗੁਲਾਬ ਦੇ ਫੱਬਰੇ।
ਬੀਬੀ ਵੀਰੋ ਦੇ ਪੰਜ ਪੁੱਤਰ, ਬੀਬੀ ਵੀਰੋ ਦੇ ਪੰਜ ਪੁੱਤਰ, ਜੱਗ ਦੀ ਸ਼ਾਨ ਵਧਾਉਣ ਚੱਲੇ।
ਜਾਚੜੀ ਗੁਰੂ ਕਲਗੀਧਰ ਦੀ ਜੀਤਾ ਰਾਣੀ ਵਿਆਹੁਣ ਚੱਲੇ। ਜਾਚੜੀ ਗੁਰੂ ਕਲਗੀਧਰ ਦੀ ਰਾਣੀ ਵਿਆਹੁਣ ਚਲੇ। ਆ ਹੋਈ ਅਨੰਦ ਅਨੰਦਪੁਰੀ ਅੱਜ, ਆ ਹੋਈ ਅਨੰਦ ਅਨੰਦਪੁਰੀ ਅੱਜ ਵਿੱਚ ਖੁਸ਼ੀ ਦੇ ਹੱਸ ਰਹੀ, ਹਰ ਪਾਸੇ ਅੱਜ ਕੁਦਰਤ ਰਾਣੀ ਵਿੱਚ ਖੁਸ਼ੀ ਦੇ ਵਸ ਰਹੀ, ਹਰ ਪਾਸੇ ਅੱਜ ਕੁਦਰਤ ਰਾਣੀ ਵਿੱਚ ਖੁਸ਼ੀ ਦੇ ਵਸ ਰਹੀ।
ਮਾਂ ਗੁਜਰੀ ਦੇ ਦਿਲ ਦੀਆਂ ਰੀਝਾਂ, ਮਾਂ ਗੁਜਰੀ ਦੇ ਦਿਲ ਦੀਆਂ ਰੀਝਾਂ ਦੇ ਦੇ ਅੱਖ ਪਗਾਉਣ ਚੱਲੇ।
ਜੱਜੜੀ ਗੁਰੂ ਕਲਗੀ ਧਰਤੀ ਜੀਤਾ ਰਾਣੀ ਵਿਆਹੁਣ ਚੱਲੇ, ਜੱਜੜੀ ਗੁਰੂ ਕਲਗੀ ਧਰਤੀ ਜੀਤਾ ਰਾਣੀ ਵਿਆਹੁਣ ਚੱਲੇ। ਉਹ ਨਾਚ ਲੈ ਕਈ ਢਾਡੀ ਸਿੰਘ ਵੀ ਤੇਰਾ ਸਮੇਂ ਦਾ ਗਾਵਣਗੇ, ਨਾਚ ਲੈ ਕਈ ਢਾਡੀ ਸਿੰਘ ਵੀ ਰਾਤ ਸਮੇਂ ਦਾ ਗਾਵਣਗੇ, ਕਲਗੀ ਧਰਤੀ ਉਸਤਤ ਕਰਕੇ ਜੀਵਨ ਸਫਲ ਬਣਾਵਣਗੇ, ਕਲਗੀ ਧਰਤੀ ਉਸਤਤ ਕਰਕੇ ਜੀਵਨ ਸਫਲ ਬਣਾਵਣਗੇ।
ਜਸ ਵੀ ਮਲੇਗੇ ਸੰਗਤਾਂ ਤਾਈਂ, ਜਸ ਵੀ ਮਲੇਗੇ ਸੰਗਤਾਂ ਤਾਈਂ, ਜਸ ਗੁਰੂ ਕਾ ਗਾਉਣ ਚੱਲੇ।
ਜੱਜੜੀ ਗੁਰੂ ਕਲਗੀ ਧਰਤੀ ਜੀਤਾ ਰਾਣੀ ਵਿਆਹੁਣ ਚੱਲੇ, ਜੱਜੜੀ ਗੁਰੂ ਕਲਗੀ ਧਰਤੀ
ਜੀਤਾ ਰਾਣੀ ਵਿਆਹੁਣ ਚੱਲੇ,
ਜੀਤਾ ਰਾਣੀ
ਵਿਆਹੁਣ ਚੱਲੇ,
ਜੀਤਾ ਰਾਣੀ
ਵਿਆਹੁਣ ਚੱਲੇ।
ਜੰਜ ਚੜੀ ਗੁਰੂ ਕਲਗੀਧਰ ਦੀ, ਜੀਤਾ ਰਾਣੀ ਵਿਆਹੁਣ ਚੱਲੇ। ਸਾਧ ਸੰਗਤ, ਘੜੀ ਦੀ ਸੂਈ ਆਪਣਾ ਪੰਧ ਬੜੀ ਜਲਦੀ ਨਾਲ ਮੁਕਾਈ ਜਾ ਰਹੀ ਹੈ। ਮੈਨੂੰ ਸੈਕਟਰੀ ਸਾਹਿਬ ਵੱਲੋਂ ਹੁਕਮ ਹੋਇਆ ਵੀ ਇੱਕ ਕਵਿਤਾ ਤੁਸੀਂ ਸੰਤਾਂ ਦੀ ਵੀ ਸਾਂਝੀ ਕਰਨੀ ਹੈ। ਮੇਰੇ ਕੋਲ ਲਗਭਗ ਪੱਚੀ ਕੁ ਮਿੰਟ ਬਾਕੀ ਰਹਿ ਗਏ ਨੇ। ਮੈਂ ਸਮੇਂ ਅੰਦਰ ਰਹਿ ਕੇ ਦੋ ਕਵਿਤਾ ਛੋਟੀਆਂ-ਛੋਟੀਆਂ ਸਾਂਝੀਆਂ ਕਰਕੇ ਤੁਹਾਡੀ ਅਸੀਸ ਦੇ ਪਾਤਰ ਬਣਨਾ ਹੈ, ਕਿਉਂਕਿ ਮੈਂ ਬਹੁਤਾ ਲੰਬਾ ਲੈਕਚਰ ਕਰਨ ਦਾ ਆਦੀ ਨਹੀਂ ਆ। ਥੋੜੇ ਸਮੇਂ ਅੰਦਰ, ਕਿਉਂਕਿ ਢਾਡੀਆਂ ਦੇ ਹੱਥ ਵਿੱਚ ਹੀ ਸਭ ਕੁਝ ਹੁੰਦਾ ਹੈ। ਜੇ ਢਾਡੀ ਚਾਹਣ ਤੇ ਪੈਦੇ ਖਾਨ ਨੂੰ ਭਾਵੇਂ ਪੰਜ ਦਿਨ ਨਾ ਮਰਨ ਦੇਣ, ਤੇ ਢਾਡੀ ਚਾਹਣ ਤੇ ਭਾਵੇਂ ਦਸਾਂ ਮਿੰਟਾਂ 'ਚ ਮਾਰ ਕੇ ਸੁੱਟ ਦੇਣ। ਸਾਧ ਸੰਗਤ, ਢਾਡੀਆਂ ਦੇ ਹੱਥ ਹੀ ਹੈ ਸਭ ਕੁਝ। ਸੋ ਇਸ ਕਰਕੇ ਮੈਂ ਲੰਬਾ ਲੈਕਚਰ ਨਹੀਂ ਕਰਨਾ, ਥੋੜੇ ਸਮੇਂ ਅੰਦਰ ਮੈਂ ਬਹੁਤਾ ਇਤਿਹਾਸ ਸਾਂਝਾ ਕਰਕੇ ਤੁਹਾਡੀ ਅਸੀਸ ਦੇ ਪਾਤਰ ਬਣਨਾ ਹੈ। ਬਹੁਤ ਹੀ ਸਤਿਕਾਰਯੋਗ ਸੰਗਤਾਂ ਵੱਲੋਂ ਢਾਡੀ ਜਥੇ ਨੂੰ ਬੜੀਆਂ ਅਸੀਸਾਂ ਆਈਆਂ ਨੇ। ਅਸਲ ਮਾਇਨਿਆਂ ਵਿੱਚ ਅਸੀਂ ਮਾਨ ਸਤਿਕਾਰ ਦੇ ਯੋਗ ਤਾਂ ਨਹੀਂ, ਜਦੋਂ ਆਪਣੇ ਅੰਦਰ ਝਾਤੀ ਮਾਰੀਦੀ ਹੈ ਨਾ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਸਾਡੇ ਅੰਦਰ ਤੇ ਗੁਰਸਿੱਖਾਂ ਵਾਲੇ ਗੁਣ ਵੀ ਪੂਰੇ ਨਹੀਂ ਹੈ, ਇਹ ਤੁਹਾਡਾ ਤਰਸ ਹੈ। ਅਸੀਂ ਤੁਹਾਡਾ ਜਸ ਕਰਦੇ ਹਾਂ, ਤੁਹਾਡੀਆਂ ਬਾਤਾਂ ਪਾਉਂਦੇ ਹਾਂ, ਤੁਹਾਡੇ ਗੁਣ ਗਾਉਂਦੇ ਹਾਂ ਤੇ ਤੁਸੀਂ ਬਹੁਤ ਵੱਡਾ ਮਾਣ ਸਤਿਕਾਰ।